ਪੰਜਾਬ ਦੇ ਵਿੱਚ ਲੋਹੜੀ ਦੀਆਂ ਰੌਣਕਾਂ ਨੇ। ਲੋਹੜੀ ਦਾ ਤਿਉਹਾਰ ਹੋਵੇ ਤੇ ਅਜਿਹੇ ਦੇ ਵਿੱਚ ਪਕਵਾਨਾਂ ਦਾ ਜ਼ਿਕਰ ਨਾ ਹੋਵੇ, ਅਜਿਹਾ ਕਿਵੇਂ ਹੋ ਸਕਦਾ ਹੈ? ਪੰਜਾਬ ਦੇ ਵਿੱਚ ਲੋਹੜੀ ਵਾਲੇ ਦਿਨ ਖਾਸ ਤਰ੍ਹਾਂ ਦੇ ਪਕਵਾਨ ਘਰਾਂ ਦੇ ਵਿੱਚ ਬਣਾਏ ਜਾਂਦੇ ਨੇ, ਜਿਸ ਦੇ ਵਿੱਚ ਖਿਚੜੀ, ਰਹੂ ਦੀ ਖੀਰ, ਸਾਗ ਸਣੇ ਕਈ ਤਰ੍ਹਾਂ ਦੇ ਪਕਵਾਨ ਬਣਾਏ ਜਾਂਦੇ ਨੇ। ਅਜਨਾਲਾ ਦੇ ਵਿੱਚ ਵੀ ਲੋਕ ਗੰਨੇ ਦਾ ਰਸ ਖਰੀਦਦੇ ਹੋਏ ਨਜ਼ਰ ਆਏ, ਕਿਉਂਕਿ ਲੋਹੜੀ ਵਾਲੇ ਦਿਨ ਘਰਾਂ ਦੇ ਵਿੱਚ ਗੰਨੇ ਦੇ ਖੀਰ ਬਣਾਈ ਜਾਂਦੀ ਹੈ ਤੇ ਇਸ ਮਾਘੀ ਵਾਲੇ ਦਿਨ ਇਸ ਨੂੰ ਖਾਧਾ ਜਾਂਦਾ ਹੈ, ਜਿਸ ਨੂੰ ਕਿ ਅਕਸਰ ਕਿਹਾ ਜਾਂਦਾ ਹੈ ਕਿ ਪੋਹ ਰਿੱਧੀ ਮਾਂਹ ਖਾਧੀ। ਮਾਘੀ ਵਾਲੇ ਦਿਨ ਲੋਕ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੇ ਨੇ ਤੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕਰਦੇ ਹਨ।
ਤਿਉਹਾਰ ਜਿਹੜਾ ਬੜੇ ਪਿਆਰ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ। ਜੇ ਲੋਹੜੀ ਦੇ ਤਿਉਹਾਰ ਦੀ ਗੱਲ ਕਰੀਏ ਤੇ ਜਿਸ ਤਰੀਕੇ ਨਾਲ ਫੁੱਲੇ, ਚਿਰੜੇ, ਰਿਉੜੀਆਂ ਤੇ ਮੂੰਗਫਲੀਆਂ ਖਾਧੀਆਂ ਜਾਂਦੀਆਂ ਨੇ, ਨਾਲ ਨਾਲ ਕਿਤੇ ਨਾ ਕਿਤੇ ਗੰਨੇ ਦੇ ਰਸ ਦਾ ਵੀ ਜਿਹੜਾ ਤਿਉਹਾਰ ਪਵਿੱਤਰ ਮੰਨਿਆ ਜਾਂਦਾ। ਜਿਸ ਤਰੀਕੇ ਨਾਲ ਇਸ ਲੋਹੜੀ ਵਾਲੇ ਦਿਨ ਜਿਹੜਾ ਵਾ ਗੰਨੇ ਦਾ ਰਸ ਖਰੀਦਿਆ ਜਾਂਦਾ, ਫਿਰ ਉਸ ਦੀ ਖੀਰ ਬਣਾਈ ਜਾਂਦੀ ਹੈ, ਨਾਲ ਨਾਲ ਕਿਤੇ ਨਾ ਕਿਤੇ ਸਰੋਂ ਦਾ ਸਾਗ ਬਣਾਇਆ ਜਾਂਦਾ ਤੇ ਫਿਰ ਉਹ ਰਿੱਧੀ ਮਾਂਹ ਖਾਧੀ ਜਿਹੜੀ ਆ ਇੱਕ ਤਿਉਹਾਰ ਆ ਉਹ ਮਨਾਇਆ ਜਾਂਦਾ। ਜਿਸ ਤਰੀਕੇ ਨਾਲ ਇਸ ਵੇਲੇ ਅਸੀਂ ਗੰਨੇ ਵਾਲੀ ਰਸ ਦੀ ਦੁਕਾਨ ਤੇ ਖੜੇ ਆ, ਜਿਸ ਤਰੀਕੇ ਲੋਕ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਜਿਹੜਾ ਗੰਨੇ ਦਾ ਰਸ ਖਰੀਦਦੇ ਨਜ਼ਰ ਆਉਂਦੇ ਨੇ। ਸਵੇਰ ਤੋਂ ਹੀ ਜਿਹੜੀਆਂ ਭੀੜਾਂ ਨੇ ਉਹ ਇਹਨਾਂ ਦੁਕਾਨਾਂ ਤੇ ਦਿਖਦੀਆਂ ਨਜ਼ਰ ਆਉਂਦੀਆਂ ਨੇ। ਇਹ ਹਾਂਜੀ ਭਾਜੀ, ਗੰਨੇ ਦਾ ਰਸ ਖਰੀਦਣ ਆਏ ਹੋ, ਕੀ ਮਹਾਨਤਾ ਹੈ ਇਹਦੀ? ਵੱਡੇ ਪੱਧਰ ਤੇ ਮੈਂ ਵੇਖ ਰਿਹਾ ਕਿ ਲੋਕ ਜਿਹੜੇ ਨੇ ਇਸ ਤਿਉਹਾਰ ਦੇ ਨਾਲ ਗੰਨੇ ਦਾ ਰਸ ਖਰੀਦਦੇ ਨਜ਼ਰ ਆਉਂਦੇ ਆ।
ਪਹਿਲਾਂ ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਰਾਹੀਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਅੱਵਲ ਤੇ ਪੂਰੇ ਭਾਰਤ ਦੇ ਵਿੱਚ ਹੀ ਲੋਹੜੀ ਦਾ ਤਿਉਹਾਰ ਜਿਹੜਾ ਹੈ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ, ਪਰ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਬਹੁਤ ਹੀ ਉਤਸ਼ਾਹ ਦੇ ਨਾਲ ਇਹ ਤਿਉਹਾਰ ਜਿਹੜਾ ਹੈ ਇਹ ਮਨਾਇਆ ਜਾਂਦਾ, ਕਿਉਂਕਿ ਇਹਦੋਂ ਅਗਲੇ ਦਿਨ ਜਿਹੜਾ ਵਾ ਉਹ ਮਾਘੀ ਹੁੰਦੀ ਆ ਤੇ ਮਾਘੀ ਦਾ ਵੀ ਜਿਹੜਾ ਪੰਜਾਬ ਦੇ ਵਿੱਚ ਤੁਸੀਂ ਸਾਰੇ ਆਪਾਂ ਜਾਣਦੇ ਆ ਵੀ ਮਾਘੀ ਦਾ ਬਹੁਤ ਹੀ ਵੱਡਾ ਸਥਾਨ ਆ ਪੰਜਾਬ ਦੇ ਵਿੱਚ, ਪੰਜਾਬੀਅਤ ਦੇ ਵਿੱਚ ਤੇ ਸਾਡੇ ਜਿਹੜਾ ਸਾਡੇ ਸਾਡੇ ਇਤਿਹਾਸ ਦੇ ਵਿੱਚ ਵੀ, ਕਿਉਂਕਿ ਮਾਘੀ ਦੇ ਉੱਤੇ ਬਹੁਤ ਵੱਡਾ ਜਿਹੜਾ ਉਹ ਜਿਹੜਾ ਉਹ ਮੁਕਤਸਰ ਸਾਹਿਬ ਜਿਹੜਾ ਉਹ ਇੱਕ ਇਤਿਹਾਸਕ ਸਥਾਨ ਬਣਿਆ ਤੇ ਉਹ ਇਤਿਹਾਸਕ ਘਟਨਾ ਹੋਈ ਆ। ਲੇਕਿਨ ਜਿਹੜਾ ਜੇ ਲੋਹੜੀ ਦੀ ਗੱਲ ਆ, ਲੋਹੜੀ ਵਾਲੇ ਦਿਨ ਜਿਹੜਾ ਵਾ ਉਹ ਸਾਡੇ ਪੰਜਾਬ ਦੇ ਵਿੱਚ ਬੜੀ ਵੱਡੀ ਪੱਧਰ ਤੇ ਇਹਨੂੰ ਅਸੀਂ ਬੜੀ ਧੂਮ-ਧਾਮ ਦੇ ਨਾਲ ਸਾਰੇ ਮਨਾਉਂਦੇ ਆ। ਗੁੱਡੀਆਂ ਉਡਾਉਂਦੇ ਆ ਲੋਕ, ਭੰਗੜੇ ਪਾਉਂਦੇ ਆ, ਡੀਜੇ ਲਾਉਂਦੇ ਆ, ਖੀਰਾਂ ਜਿਹੜੀਆਂ ਉਹ ਲੋਹੜੀ ਵਾਲੇ ਦਿਨ ਜਿਹੜੀ ਆ ਖੀਰ ਜਿਹੜੀ ਉਹ ਰੋਹ ਦੀ ਬਣਾਈ ਜਾਂਦੀ ਹੈ ਖਾਸ ਕਰਕੇ, ਔਰ ਇਹਨੂੰ ਅੱਜ ਬਣਾ ਲੈਣਾ ਵਾ ਤੇ ਮਾਘ ਨੂੰ ਅਗਲੇ ਦਿਨ ਖਾਣੀ ਆ। ਉਹ ਰਿੱਧੀ ਤੇ ਮਾਂਹ ਖਾਧੀ ਵਾਲੀ ਕਹਾਵਤ ਜਿਹੜੀ ਸਾਡੇ ਪੰਜਾਬ ਦੇ ਵਿੱਚ ਅੱਜ ਸ਼ਾਮ ਨੂੰ ਇਹ ਬੀਬੀਆਂ ਨੇ ਹਰ ਘਰ ਦੇ ਵਿੱਚ ਪੰਜਾਬ ਦੇ ਜਿਹੜੀ ਆ ਰੋਹ ਦੀ ਖੀਰ ਜਿਹੜੀ ਆ ਉਹ ਬਣਨੀ ਆ ਤੇ ਸਵੇਰੇ ਖਾਣੀ ਆ ਇਹਨੂੰ। ਤੇ ਨਾਲ ਹੀ ਜਿਵੇਂ ਸਾਡੇ ਸਾਡਾ ਸਾਡੀ ਆਪਣੀ ਸਾਗ ਆ, ਸਰੋਂ ਦਾ ਸਾਗ, ਇਹ ਵੀ ਅੱਜ ਤਕਰੀਬਨ ਤਕਰੀਬਨ ਘਰ 'ਚ ਬਣਨਾ। ਤੇ ਇਹ ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਇੱਕ ਬੜੀ ਇੱਕ ਭਾਈਚਾਰਕ ਸਾਂਝ ਦੀ ਜਿਹੜੀ ਬੜੀ ਤਕੜੀ ਮਿਸਾਲ ਹੈ।
ਬਿਲਕੁਲ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਜਿਸ ਤਰੀਕੇ ਨਾਲ ਵੇਖਦੇ ਕਿ ਮਹਿਲਾਵਾਂ ਜਿਹੜਾ ਵੱਡਾ ਕੀ ਸ਼ੌਂਕ ਨਾਲ ਇਹ ਚੀਜ਼ਾਂ ਰੋਹ ਦੀ ਖੀਰ ਬਣਾਉਂਦੀਆਂ ਨੇ, ਨਾਲ ਨਾਲ ਸਰੋਂ ਦੇ ਸਾਗ ਦੀ ਗੱਲ ਹੋਣ ਦੀ, ਸਰੋਂ ਦੀ ਸਾਗ ਬਣਾਇਆ ਜਾਂਦਾ, ਪੋਹ ਰਿੱਧੀ ਤੇ ਮਾਂਹ ਖਾਧੀ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹ ਪੁਰਾਤਨ ਸਮੇਂ ਤੋਂ ਹੀ ਇਹ ਤੇ ਜਿਹੜਾ ਤਿਉਹਾਰ ਹੈ ਇਹ ਚੱਲਦਾ ਆ ਰਿਹਾ ਵਾ। ਅੱਜ ਵੀ ਇਹਨੂੰ ਬੜੇ ਲੋਕ ਬਹੁਤ ਵਧੀਆ ਇਹਨੂੰ ਢੰਗ ਦੇ ਨਾਲ ਮਨਾਉਂਦੇ ਆ। ਤੇ ਆ ਜਿਹੜਾ ਮੱਕੀ ਦੇ ਫੁੱਲੇ ਜਾਂ ਰੋਹ ਦੀ ਖੀਰ ਜਾਂ ਕੀ ਆ ਕਹਿ ਦਿੰਦੇ ਆ ਵੀ ਕੋਈ ਖਿਚੜੀ, ਸਾਗ ਵਗੈਰਾ, ਇਹ ਸਾਰਾ ਕੁਝ ਅੱਜ ਜਿਹੜਾ ਅੱਜ ਦੇ ਦਿਨ ਇਹਨੂੰ ਕਿ ਮਹੱਤਵਪੂਰਨ ਕਿਹਾ ਗਿਆ ਕਿ ਵੀ ਅੱਜ ਦੇ ਦਿਨ ਇਹਨੂੰ ਬਣਾਉਣਾ ਤੇ ਮਾਘ ਵਾਲੇ ਦਿਨ ਇਹਨੂੰ ਖਾਣਾ। ਤੇ ਅਸੀਂ ਵੀ ਉਹ ਪੁਰਾਤਨ ਸਮਾਂ ਚੱਲਦਾ ਵੇਖ ਕੇ ਤੇ ਸਾਨੂੰ ਵੀ ਸ਼ੌਕ ਜਾਗਦਾ ਅੰਦਰੋਂ ਵੀ ਅਸੀਂ ਵੀ ਰੋਹ ਦੀ ਖੀਰ ਅੱਜ ਬਣਾਈਏ ਤੇ ਕੱਲ ਨੂੰ ਇਹਨੂੰ ਮਤਲਬ ਅਸੀਂ ਸਾਰਾ ਪਰਿਵਾਰ ਬਹਿ ਕੇ ਖਾਈਏ। ਇਹ
ਬਿਲਕੁਲ, ਜਿੱਥੇ ਰੋਹ ਦੀ ਖੀਰ ਬਣਾਈ ਜਾਣੀ ਹੈ, ਨਾਲ ਨਾਲ ਪਰਿਵਾਰ ਦੀ, ਪੰਜਾਬ ਦੀ, ਦੇਸ਼ ਵਾਸੀਆਂ ਦੀ ਸੁੱਖ ਵੀ ਮੰਗੀ ਜਾਣੀ, ਨਾਲ ਨਾਲ ਅਰਦਾਸ ਬੇਨਤੀ ਵੀ ਕੀਤੀ ਜਾਣੀ ਹੈ।
ਹਾਂਜੀ ਹਾਂਜੀ, ਬਹੁਤ ਮਤਲਬ ਇਹ ਅਸੀਂ ਤੇ ਅੰਦਰੋਂ ਦੁਆਵਾਂ ਕਰਦੇ ਹਾਂ ਵੀ ਪਰਮਾਤਮਾ ਸੱਚੇ ਪਾਤਸ਼ਾਹ ਭਲੀ ਕਰੇ ਸਭ ਵਾਸਤੇ ਹੀ, ਕਿਉਂਕਿ ਇਹ ਜੋ ਤਿਉਹਾਰ ਆ ਨਾ, ਇਹ ਸਭ ਵਾਸਤੇ ਸੁੱਖਾਂ ਭਰਿਆ ਬਤੀਤ ਹੋਵੇ ਤੇ ਆਉਣ ਵਾਲਾ ਸਮਾਂ ਜਿਹੜਾ ਇਸ ਤਰ੍ਹਾਂ ਹੀ ਸਾਲ ਜਿਹੜਾ ਆਉਣਾ ਵਾ ਖੁਸ਼ੀਆਂ ਭਰਿਆ, ਹਰ ਇੱਕ ਘਰ ਖੁਸ਼ੀਆਂ ਹੀ ਵੰਡੀਆਂ ਜਾਣ। ਜਿਵੇਂ ਕਿ ਮੱਕੀ ਦੇ ਦਾਣੇ ਫੁੱਲਦੇ ਆ, ਇਸ ਤਰ੍ਹਾਂ ਹੀ ਖੁਸ਼ੀਆਂ ਜਿਹੜੀਆਂ ਉਹ ਵਧਣ ਫੁੱਲਣ।
ਠੀਕ ਹੈ ਜੀ, ਠੀਕ।
ਉਹ।
ਹੋਰ ਵੀ ਸਾਡੇ ਨਾਲ ਵੀਰ ਜੀ ਇੱਥੇ ਆਏ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਰੋਹ ਦੀ ਖੀਰ ਲੈਣ ਵਾਸਤੇ, ਬਣਾਉਣ ਵਾਸਤੇ ਰੋਹ ਲੈਣ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਰੋਹ ਦਾ ਜਿਹੜਾ ਹੈਗਾ ਵਾ, ਇਹ ਮਤਲਬ ਅੱਜ ਰੋਹ ਖੜਨੀ ਆ ਘਰ ਨੂੰ, ਅੱਜ ਰਾਤ ਨੂੰ ਖੀਰ ਬਣਨੀ ਆ ਤੇ ਸਵੇਰੇ ਖਾਣੀ ਆ। ਇਹ ਪੁਰਾਣੀ ਕਹਾਵਤ ਤੁਰੀ ਆਉਂਦੀ ਆ, ਪੋਹ ਰਿੱਧੀ ਤੇ ਮਾਂਹ ਖਾਧੀ। ਮੈਂ ਆਪਣੇ ਵੱਲੋਂ ਤੁਹਾਡੇ ਮਾਧਿਅਮ ਰਾਹੀਂ ਲੋਹੜੀ ਦੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਤੇ ਮਾਘੀ ਦੀ ਸਾਧ। ਇਸ ਦਿਨ ਬੱਚਿਆਂ ਨੂੰ ਵੀ ਇੰਤਜ਼ਾਰ ਰਹਿੰਦਾ ਵਾ ਵੀ ਲੋਹੜੀ ਵਾਲੇ ਦਿਨ ਉਹਨਾਂ ਗੁੱਡੀਆਂ ਚੜਾਉਣੀਆਂ ਵਾ, ਡੀਜੇ ਲਾਉਣੇ ਆ, ਭੰਗੜੇ ਪਾਉਣੇ ਆ। ਮਤਲਬ ਹਰ ਘਰ ਦੇ ਵਿੱਚ ਜਿਹੜੇ ਆ ਉਹ ਬੱਚੇ ਜਿਹੜੇ ਆ ਲੋਹੜੀ ਦੀਆਂ ਛੁੱਟੀਆਂ ਹੁੰਦੀਆਂ ਵਾ, ਛੁੱਟੀਆਂ ਦੇ ਵਿੱਚ ਗੁੱਡੀਆਂ ਚੜਾਉਂਦੇ ਆ, ਆਪਣੀ ਜਿਹੜੀ ਲੋਹੜੀ ਆ ਤਿਉਹਾਰ ਆ ਉਹ ਮਨਾਉਂਦੇ ਆ।
ਬਿਲਕੁਲ ਬਿਲਕੁਲ, ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅਸੀਂ ਗੰਨੇ ਵਾਲੀ ਰਸ ਦੀ ਦੁਕਾਨ ਤੇ ਖੜੇ ਹਾਂ, ਜਿੱਥੇ ਕਿ ਭਾਰੀ ਉਤਸ਼ਾਹ ਦਿਖ ਰਿਹਾ ਲੋਕਾਂ ਦੇ ਵਿੱਚ, ਮਹਿਲਾਵਾਂ ਦੇ ਵਿੱਚ, ਪੁਰਸ਼ਾਂ ਦੇ ਵਿੱਚ। ਵੱਡੇ ਪੱਧਰ ਤੇ ਕਿਤੇ ਨਾ ਕਿਤੇ ਅੱਜ ਜਿਹੜਾ ਵਾ ਗੰਨੇ ਦਾ ਰਸ ਖਰੀਦਿਆ ਜਾਣ ਡਿਆ ਅਤੇ ਘਰਾਂ ਦੇ ਅੰਦਰ ਰੋਹ ਦੀ ਖੀਰ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਸਰੋਂ ਦੇ ਸਾਗ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ। ਨਾਲ ਨਾਲ ਪੁਰਾਤਨ ਜਿਹੜੇ ਪੰਜਾਬ ਦੇ ਰੀਤੀ ਰਿਵਾਜ ਨੇ ਉਹਨਾਂ ਨੂੰ ਮਨਾਇਆ ਜਾ ਰਿਹਾ, ਪੋਹ ਰਿੱਧੀ ਅਤੇ ਮਾਘ ਖਾਧੀ, ਕਿਉਂਕਿ ਅੱਜ ਪੋਹ ਦਾ ਮਹੀਨਾ ਜਿਹੜਾ ਅੱਜ ਖਤਮ ਹੋ ਜਾਣਾ, ਕੱਲ ਨੂੰ ਜਿਹੜਾ ਦੇਸੀ ਮਹੀਨਿਆਂ ਦੀ ਗੱਲ ਹੈ ਜਿਹੜੀ ਉਹ ਮਾਘ ਦਾ ਮਹੀਨਾ ਸ਼ੁਰੂ ਹੋ ਜਾਣਾ। ਉਸ ਤਰੀਕੇ ਨਾਲ ਇਹ ਜਿਹੜੇ ਤਿਉਹਾਰ ਆ ਪੂਰੇ ਪੰਜਾਬ ਅੰਦਰ ਰਲ ਮਿਲ ਕੇ ਮਨਾਏ ਜਾਂਦੇ ਨੇ ਅਤੇ ਉਤਸ਼ਾਹਿਤ ਹੋ ਕੇ ਜਿਹੜੇ ਇਹ ਤਿਉਹਾਰ ਮਨਾਏ ਜਾਂਦੇ ਨੇ। ਤੇ ਅਸੀਂ ਵੀ India News Punjab ਤੋਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਜਿਹੜੇ ਪੰਜਾਬ ਦੇ ਤਿਉਹਾਰ ਆ, ਸਾਂਝੇ ਤਿਉਹਾਰ ਆ, ਸਭ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਨੇ ਅਤੇ ਖੁਸ਼ੀਆਂ ਨੂੰ ਜਿਹੜਾ ਹੋਰ ਵਧਾਉਣਾ ਚਾਹੀਦਾ ਤੇ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣਾ ਚਾਹੀਦਾ। ਬਾਕੀ ਤੁਸੀਂ ਜੁੜੇ ਰਹੋ ਇਦਾਂ India News Punjab ਦੇ ਨਾਲ।